ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਕੀ ਹਾਲ ਚਾਲ ਆ? ਉਮੀਦ ਕਰਦੇ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਆਪਾਂ ਵੀ ਵਧੀਆ ਜੀ। ਤੇ ਲਓ ਜੀ, ਆਪਾਂ ਨੇ ਟਰੈਕਟਰ ਲਿਆਂਦਾ ਸੀ, ਕੱਲ੍ਹ ਲੈ ਕੇ ਆਏ ਟਰੈਕਟਰ ਆਪਾਂ। ਤੇ ਕੱਲ੍ਹ ਵੀਡੀਓ ਸ਼ੂਟ ਹੋਈ ਨਹੀਂ ਕਿਉਂਕਿ ਕੰਮਾਂ ਕਾਰਾਂ ਦੇ ਵਿੱਚ ਮੈਨੂੰ ਟਾਈਮ ਨਹੀਂ ਲੱਗਿਆ ਹੈਗਾ। ਇੱਕ ਮੇਰੀ ਨਾਨੀ ਢਿੱਲੀ ਆ, ਨਾਨੀ ਬਿਮਾਰ ਆ ਮੇਰੀ। ਕੱਲ੍ਹ ਪਹਿਲਾਂ ਮੈਂ ਉੱਧਰ ਗਿਆ, ਉੱਧਰੋਂ ਆ ਕੇ ਫਿਰ ਟਰੈਕਟਰ ਦਾ ਆਪਣਾ ਸੌਦਾ ਵੱਜਿਆ ਹੋਇਆ ਸੀ ਤਾਂ ਉਹ ਲੈਣ ਜਾਣਾ ਸੀ। ਫਿਰ ਭੱਜ ਨੱਠ ਉਹਦੀ ਰਹੀ ਮੈਨੂੰ, ਪੈਸੇ ਟੁੱਕਰ ਕਢਵਾਉਣੇ, ਬੈਂਕ 'ਚ ਜਾਣਾ, ਅਤੇ ਟਾਈਮ ਮੈਨੂੰ ਵੀਡੀਓ ਕੈਪਚਰ ਕਰਨ ਦਾ ਬਿਲਕੁਲ ਨਹੀਂ ਲੱਗਿਆ ਹੈਗਾ। ਇਹ ਕੱਲ੍ਹ ਵਾਲਾ ਬਲੌਗ ਹੈ ਜਿਹੜਾ, ਉਹ ਮੇਰੇ ਭਰਾ ਦੇ ਚੈਨਲ 'ਤੇ ਪਿਆ ਹੋਇਆ, ਗਰੇਵਾਲ ਪੰਜਾਬੀ ਟਰੈਵਲ 'ਤੇ, ਉਹ 'ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਅਤੇ ਬਾਕੀ ਗੱਲ ਇਹ ਆ ਵੀ ਹੁਣ ਟਰੈਕਟਰ ਅਸੀਂ ਰਾਤ ਕੱਲ੍ਹ ਲੈ ਆਂਦਾ ਸੀ, ਅੱਜ ਚੱਲੇ ਇਹਦਾ ਥੋੜ੍ਹਾ ਮੋਟਾ ਕੰਮ ਜਿਹਾ ਕਰਾਉਣ। ਮੀਟਰ ਮੂਟਰ ਲਾਈਟਾਂ ਲੂਟਾਂ ਨਹੀਂ ਇਹਦੀਆਂ ਚੱਲਦੀਆਂ, ਸਾਰਾ ਕੁਛ ਹੌਲੀ ਹੌਲੀ ਇਹਦਾ ਹੁਣ ਆਪਾਂ ਚੜਵਾਵਾਂਗੇ, ਕਰਾਵਾਂਗੇ। ਟਰੈਕਟਰ ਆਪਾਂ ਲੈ ਲਿਆ ਸੀਗਾ ਜੀ। ਅਤੇ ਆਪਣੀ ਸਾਰੀ ਯੂਟਿਊਬ ਫੈਮਿਲੀ ਨੂੰ ਆਪਣੇ ਵੱਲੋਂ ਸਭ ਨੂੰ ਵਧਾਈਆਂ ਜੀ। ਅਤੇ ਬਸ ਵਾਹਿਗੁਰੂ ਵਾਧਾ ਕਰੇ, ਕੰਮ ਕਾਰ ਦੇਵੇ ਆਪਾਂ ਨੂੰ ਚੰਗਾ। ਅਤੇ ਦੇਖਦੇ ਹਾਂ ਹੁਣ ਇਹਦਾ ਅੱਜ ਕੰਮ ਕਾਰ ਕਰਾ ਕੇ ਲਿਆਉਣੇ ਆ, ਦਿਖਾਉਣੇ ਆ ਟਰੈਕਟਰ ਨੂੰ। ਆਹ ਟਰੈਕਟਰ ਲੈਤਾ ਆਪਾਂ, ਕਰ ਲਿਆ ਸਟਾਰਟ, ਲੈ ਕੇ ਚੱਲਦੇ ਇਹਨੂੰ ਕੰਮ ਕਾਰ 'ਤੇ। ਟਰੈਕਟਰ ਸੋਨਾਲੀਕਾ DI 2003 model, 750 ਦਾ ਟਰੈਕਟਰ ਆ। ਅਤੇ ਇਹ ਆਪਾਂ ਨੂੰ ਠੀਕ ਰੇਟ ਨਾਲ ਹੀ ਮਿਲ ਗਿਆ ਸੀਗਾ। ਥੋੜ੍ਹੇ ਬਹੁਤ ਇਹਦੇ ਟਾਇਰ ਟੂਰ ਘੱਟ ਨੇ, ਇਹ ਆਪਾਂ ਪਵਾ ਲਾਂਗੇ। ਉਹੋ ਜਿਹਾ ਆਪਾਂ ਨੂੰ ਰੇਟ ਟਾਇਰਾਂ ਦੇ ਹਿਸਾਬ ਨਾਲ ਰੇਟ 'ਚ ਘੱਟ ਮਿਲ ਗਿਆ ਟਰੈਕਟਰ। ਟਰੈਕਟਰ ਆਪਣੇ ਇੱਥੇ ਨੇੜਲੇ ਪਿੰਡ ਹੀ ਚੱਲਿਆ ਹੋਇਆ ਸੀ ਕਿਸੇ ਜ਼ਿਮੀਂਦਾਰ ਕੋਲੇ। ਉਹਨਾਂ ਨੂੰ ਟਰੈਕਟਰ ਚਾਹੀਦਾ ਸੀ 3 ਸਪੀਡ, ਉਹ 3 ਸਪੀਡ ਲਿਆਏ ਸੰਗਰੂਰ ਏਜੰਸੀ 'ਚੋਂ ਸਵਰਾਜ। ਇਹ ਉੱਥੇ ਕਟਾਇਆ ਸੀ, ਤਾਂ ਫਿਰ ਉਹਨਾਂ ਏਜੰਸੀ ਵਾਲਿਆਂ ਵੱਲੋਂ ਆਪਾਂ ਨੂੰ ਪਿੰਡ ਦੱਸਤਾ ਉਹਨਾਂ ਨੇ ਵੀ ਆਹ ਪਿੰਡ ਤੋਂ ਆਇਆ ਹੋਇਆ ਟਰੈਕਟਰ, ਤਾਂ ਫਿਰ ਪਿੰਡ ਆਪਣੇ ਨਾਲ ਹੀ ਆ ਇੱਥੇ 2-4 ਕਿਲੋਮੀਟਰ 'ਤੇ। ਫਿਰ ਉਹ ਬਾਈਆਂ ਨਾਲ ਆਪਾਂ ਕਨੈਕਟ ਕਰਕੇ ਸਾਰਾ ਕੁਛ ਟਰੈਕਟਰ ਬਾਰੇ ਪੁੱਛ ਗਿੱਛ ਕਰ ਲਈ ਸੀ। ਉਹ ਕਹਿੰਦੇ ਲੈ ਲਓ, ਟਰੈਕਟਰ ਰੱਖਣ ਵਾਲਾ, ਵਧੀਆ ਕੰਮ ਕਾਰ ਦੇਣ ਵਾਲਾ। ਅਤੇ ਟਰੈਕਟਰ ਆਪਾਂ ਤਸੱਲੀ ਨਾਲ ਹੀ ਲੈਤਾ, ਬਸ ਇਹਦੇ ਟਾਇਰਾਂ ਦੀ ਘਾਟ ਆ, ਟਾਇਰ ਆਪਾਂ ਥੋੜ੍ਹੇ ਟਾਈਮ 'ਚ ਪਵਾ ਲਾਂਗੇ। ਅਤੇ ਇਹਦੀ ਜਿਹੜੀ ਆਪਾਂ ਟਰੈਕਟਰ ਲਿਆਂਦਾ ਸੀ ਕੱਲ੍ਹ ਦੀ ਵੀਡੀਓ ਆ ਜਿਹੜੀ ਇਹਦੀ, ਉਹ ਤੁਸੀਂ ਪੰਜਾਬੀ ਗਰੇਵਾਲ ਪੰਜਾਬੀ ਟਰੈਵਲ ਚੈਨਲ 'ਤੇ ਜਾ ਕੇ ਤੁਸੀਂ ਕੱਲ੍ਹ ਦੇਖ ਸਕਦੇ ਹੋ। ਮੇਰੇ ਤੋਂ ਬਲੌਗ ਕੋਈ ਸ਼ੂਟ ਨਹੀਂ ਹੋਇਆ ਅਤੇ ਇਹ ਮੇਰੇ ਭਰਾ ਨੇ ਸ਼ੂਟ ਕੀਤਾ ਸੀ, ਉਹ 'ਤੇ ਵੀਡੀਓ ਪਈ ਹੋਈ ਹੈ ਇਹਦੀ। ਅੱਜ ਚੱਲਦੇ ਆਪਾਂ ਇਹਦਾ ਕੰਮ ਕਾਰ ਕਰਾਉਣ। ਚਲੋ ਚੱਲਦੇ ਹਾਂ ਜੀ ਫਿਰ ਉੱਥੇ ਚੱਲ ਕੇ ਦਿਖਾਉਣੇ ਆ। ਆ ਗਏ ਆਪਾਂ ਇਹ ਮਿਸਤਰੀ ਦੇ, ਮੁੰਡਾ ਇਹ ਰੰਗੀਆਂ ਦਾ ਮਿਸਤਰੀ, ਜਾਣਦਾ ਆਪਾਂ ਨੂੰ, ਪਹਿਲਾਂ ਵੀ ਕੰਮ ਕਰਾਉਂਦੇ ਰਹਿਣੇ ਆ, ਤੋਂ ਆਪਾਂ ਇਹ ਤੋਂ ਕਰਾਉਣਾ ਕੰਮ ਆਪਾਂ ਨੇ।
ਕਿਉਂ ਕਹਿੰਦਾ ਸੱਟਾ?
ਲੱਗ ਗਿਆ ਕੰਮ ਕਰਨ ਮੁੰਡਾ।
ਅੱਛਾ,
ਡਿੱਪਰ ਡੁੱਪਰ ਚਲਵਾਉਣੇ ਆ, ਲਾਈਟਾਂ ਲੂਟਾਂ। ਆਹ ਤਾਂ ਲਾਈਟਾਂ ਬਾਈ ਕਹਿੰਦਾ ਨਵੀਂ ਪਵਾ ਦੇ, ਕਹਿੰਦਾ ਵੀ ਪੁਰਾਣੀਆਂ ਇਹ ਫਿਊਜ਼ ਫੂਜ਼ ਜਲਦੀ ਹੋ ਜਾਂਦੀਆਂ ਨੇ।
ਠੀਕ ਆ। ਮਾੜੀ ਕਾਲੇ ਨਾਲ ਗੱਲ ਕਰ ਲੈ, ਕਾਲਾ ਕਹਿੰਦਾ ਸੀ ਮੈਂ ਗੱਲ ਕਰਨੀ ਆ।
ਤੇ ਬਾਕੀ ਦੇਖਦੇ ਹਾਂ
ਹੂੰ। ਪਹਿਲਾਂ ਕਦੋਂ ਮੈਨੂੰ ਨਹੀਂ ਪਤਾ, ਪਰ ਇਹ ਕਹਿੰਦਾ ਮੈਂ ਮਾੜੀ ਕਰਨੀ ਆ ਗੱਲ। ਲੈ ਕਰੀ ਗੱਲ
ਕੌਣ।
ਮੰਮੀ। ਠੀਕ ਹੈ, ਫਿਰ ਕਰ ਲਓ ਮਾੜਾ ਮੋਟਾ ਗੇੜਾ ਗੂੜਾ ਦਵਾ ਦਿਆ ਕਰੋ ਬੇਬੇ ਨੂੰ। ਉਹਦੇ ਨਾਲ ਬੰਦੇ ਦੀਆਂ ਲੱਤਾਂ ਲੁੱਤਾਂ ਠੀਕ ਆ ਜਾਂਦੀਆਂ ਨੇ। ਚੱਲ ਠੀਕ ਹੈ। ਹਾਂ, ਗੇੜਾ ਗੂੜਾ ਦਵਾ ਦਿਆ ਕਰੋ, ਐਂ ਜਾਨ ਪੈ ਜੂ ਲੱਤਾਂ 'ਚ ਇਹਦੇ।
ਲੋ ਵੀ ਕੁਛ ਤਾਂ ਡਿੱਪਰ ਚੱਲਦੇ ਵੀ ਆ, ਇੱਕ ਦੋ ਖੜੇ ਸੀਗੇ, ਮੈਂ ਕਿਹਾ ਚਲੋ ਕਰਾ ਦਈਏ ਛੋਟਾ ਮੋਟਾ ਜਿਹਾ ਕੰਮ ਜਿਹਾ।
ਦੇਖ ਲੈ ਮੈਂ
ਤੇ ਇੱਕ ਸ਼ੀਸ਼ਾ ਪੈਣ ਵਾਲਾ। ਇਹ ਮਿਸਤਰੀ ਆ ਸਾਡੇ ਨਾਲ ਦੇ ਪਿੰਡ ਤੋਂ, ਰੰਗੀਆਂ ਤੋਂ, ਤੇ ਜਾਣਦਾ ਆਪਾਂ ਨੂੰ, ਪਹਿਲਾਂ ਵੀ ਕੰਮ ਕਰਾਉਂਦੇ ਰਹਿੰਦੇ ਆਪਾਂ ਇਹਦੇ ਕੋਲੋਂ। ਲਓ ਜੀ, ਸਪੇਅਰ ਪਾਰਟ ਲੈਣਾ ਹੈ ਟਰੈਕਟਰ ਦਾ, ਆਪਾਂ ਦੁਕਾਨ 'ਤੇ ਆ ਗਏ ਇੱਥੇ ਬਾਈਆਂ ਦੇ,
ਹੈਲੋ, ਇੱਥੇ ਆ ਜੀ, ਤੋਰਦਾ ਸੀ ਬਸ, ਦੱਸੋ।
ਸਮਾਨ ਲੈਣਾ ਮਿਸਤਰੀ ਨੇ ਲਿਖਾਇਆ ਸੀਗਾ।
ਓਏ 10 ਦੀ ਆ ਯਾਰ ਇਹ ਤਾਂ।
ਦੇਖਦੇ ਹਾਂ ਕੀ ਕੀ ਲੈ ਕੇ ਆਉਂਦਾ ਮੁੰਡਾ। ਲਾਈਟਾਂ ਵੀ ਕਹਿੰਦਾ ਨਵੀਂ ਲਾ ਦਿੰਦੇ ਆ।
ਹਾਂਜੀ ਹਾਂ, ਬ੍ਰੇਕਾਂ ਦੀ ਟੀਮ। ਹਾਂਜੀ ਹਾਂਜੀ।
ਤੇ ਇੱਥੇ ਬਾਜ਼ਾਰ 'ਚ ਆ ਗਏ, ਸ਼ੇਰਪੁਰ ਪਹੁੰਚੇ ਹੋਏ ਹਾਂ ਆਪਾਂ।
ਹਾਂ, ਪੱਤੀਆਂ ਚਾਹੀਦੀਆਂ ਨੇ ਕਿ ਟੀਮ ਚਾਹੀਦੀ ਆ? ਦੇ ਦੇਣਾ, ਬੋਲੋ ਕਿੰਨੇ ਚਾਹੀਦੇ ਆ?
ਇੱਕ ਆਹ ਸਾਹਮਣੇ ਇਹਨਾਂ ਦੀ ਗੋਦਾਮ, ਇੱਕ ਇੱਧਰ ਦੁਕਾਨ ਆ ਇਹਨਾਂ ਦੀ। ਬਾਈ ਉੱਧਰ ਗਿਆ ਲਾਈਟਾਂ ਲੈਣ ਵਗੈਰਾ। ਦੇਖਦੇ ਹਾਂ ਕਿਹੜੀਆਂ ਨੇ ਹਾਈਲੈਕਸ ਦੀਆਂ। ਕਿਹੜੀ ਲਾਈਟ ਆ ਜੀ? ਹਾਈਲੈਕਸ ਦੀ ਆ, ਦਿਖਾਇਓ, ਕੱਢਿਓ।
ਆਹੀ ਲੱਛਣ ਇਹ ਤਾਂ ਹੋਰ ਆ।
ਅੱਛਾ ਲਓ, ਦੋਨੇ ਪਾਸੇ ਦੁਕਾਨਾਂ ਨੇ ਇਹਨਾਂ ਦੀਆਂ ਬਾਈ ਦੀਆਂ। ਇੱਕ ਉਹ ਸਾਹਮਣੇ ਆ ਭੀਮਾ ਮਸ਼ੀਨਰੀ ਪਾਰਟਸ।
ਦੇਖ ਲਾ ਪਹਿਲਾਂ ਬਲੌਗ ਬਣਾ।
ਸ਼ੇਰਪੁਰਾ ਸਾਡੀ ਮਾਰਕੀਟ ਇਹ।
ਹੈਂ। ਲਓ ਵੀ ਕੰਮ ਕਰਾ ਲਿਆ ਸੀ ਆਪਾਂ ਟਰੈਕਟਰ ਦਾ। ਇੱਥੇ ਸ਼ੇਰਪੁਰ ਮਿੱਤਰ ਆਪਣਾ, ਉਹਦੇ ਘਰੇ ਆ ਗਏ ਸੀ। ਉਹ ਮੈਨੂੰ ਮਿਲ ਗਿਆ ਸੀਗਾ ਉੱਥੇ ਦੁਕਾਨ 'ਤੇ, ਕਹਿੰਦਾ ਚਾਹ ਪਾਣੀ ਪੀ ਕੇ ਜਾਇਓ, ਨਾਲੇ ਟਰੈਕਟਰ ਦਿਖਾਇਓ ਮੈਨੂੰ। ਮੈਂ ਕਿਹਾ ਠੀਕ ਆ ਬਈ, ਆ ਜਾਂਦੇ ਹਾਂ। ਚਾਹ ਪਾਣੀ ਪੀ ਕੇ ਹਟਿਆ ਹੁਣ ਇਹਦੇ ਕੋਲੇ। ਕੰਮ ਆਪਾਂ ਟਰੈਕਟਰ ਦਾ ਥੋੜ੍ਹਾ ਮੋਟਾ ਜਿਹਾ ਕਰਾ ਤਾ। ਆਹ ਲਾਈਟਾਂ ਮਿਸਤਰੀ ਜੀ ਨੇ ਸਲਾਹ ਦਿੱਤੀ, ਕਹਿੰਦਾ ਵੀ ਠੀਕ ਕਰਨ ਨਾਲੋਂ ਤੁਸੀਂ ਨਵੀਆਂ ਪਵਾ ਲਓ। ਫਿਰ ਉਹਨੇ ਪੁਰਾਣੀਆਂ ਲਾਈਟਾਂ ਲਾਤੀਆਂ, ਲਾਈਟਾਂ ਨਵੀਂ ਪਵਾਤੀਆਂ ਆਪਾਂ। ਅਤੇ ਬਾਕੀ ਹੋਰ ਇੰਡੀਕੇਟਰ ਵਗੈਰਾ ਦਾ, ਮੀਟਰ ਵਗੈਰਾ ਦਾ ਕੰਮ ਆਪਾਂ ਨੇ ਕਰਾ ਤਾ। ਅਤੇ ਬਾਕੀ ਕੰਮ ਇਹਦਾ ਟਾਇਰਾਂ ਦਾ ਰਹਿ ਗਿਆ ਹੁਣ, ਉਹ ਹੌਲੀ ਹੌਲੀ ਦੇਖ ਕੇ ਟਾਇਰ ਦੇਖਦੇ ਹਾਂ। ਮੁੱਲਵਾੜੀ ਦੇ ਹਿਸਾਬ ਦੇ ਵਿੱਚ ਟਾਇਰ ਮਿਲ ਗਏ ਆਪਾਂ ਨੂੰ ਤਾਂ ਟਾਇਰ ਵੀ ਫਿਰ ਪਵਾ ਦੇਣੇ ਨੇ। ਇਹ ਮਿੱਤਰ ਆਪਣਾ ਕਹਿੰਦਾ ਜੀ, ਕਹਿੰਦਾ ਮੈਂ ਟਰੈਕਟਰ ਦੇਖਣਾ, ਮੇਰੇ ਕੋਲ ਘਰੇ ਹੀ ਆ ਜਿਓ। ਫਿਰ ਆਪਾਂ ਇਹਦੇ ਘਰ ਹੀ ਆ ਗਏ ਸੀ, ਚਾਹ ਪਾਣੀ ਵੀ ਪੀ ਲਿਆ। ਚਲ ਹੁਣ ਆਪਾਂ ਘਰ ਨੂੰ ਚੱਲਦੇ ਹਾਂ। ਚਲੋ ਜੀ ਚੱਲੀਏ ਕਰਾਂ, ਘਰ ਨੂੰ ਚੱਲਦੇ ਹਾਂ ਹੁਣ ਪਹਿਲਾਂ ਆਪਾਂ। ਜੀ ਆ ਗਏ, ਪਹੁੰਚ ਗਏ ਘਰੇ, ਕੰਮ ਕਰਾ ਲਿਆ ਟਰੈਕਟਰ ਦਾ ਅਤੇ ਖੜ੍ਹਾ ਤਾ ਆਪਾਂ, ਲਾ ਤਾ ਟਰੈਕਟਰ ਅੰਦਰ। ਅਤੇ ਗੱਡੀ ਵੀ ਸਵੇਰ ਦੀ ਬਾਹਰ ਹੀ ਖੜ੍ਹੀ ਆ, ਧੋਤੀ ਸੀ। ਕੰਮਕਾਰ ਜਿੰਨਾ ਕਿ ਇੱਥੇ ਹੋਣ ਵਾਲਾ ਸੀ ਕਰਾ ਤਾ ਆਪਾਂ। ਹੁਣ ਇਹਦਾ ਥੋੜ੍ਹਾ ਬਹੁਤਾ ਤੇਲ ਤੂਲ ਚੈੱਕ ਕਰਾਉਣਾ ਗਾ ਇੰਜਣ ਦਾ, ਅਤੇ ਬਾਕੀ ਦੇ ਥੋੜ੍ਹੇ ਬਹੁਤੇ ਇਹਦੇ ਟਾਇਰ ਟੂਰ ਕਰਾਉਣੇ ਆ। ਸਾਰਾ ਕੰਮ ਥੋੜ੍ਹਾ ਬਹੁਤਾ ਜਿੰਨਾ ਕੁ ਵੀ ਰਹਿੰਦਾ ਉਹ ਆਪਾਂ ਹੌਲੀ ਹੌਲੀ ਪੂਰਾ ਕਰਾਵਾਂਗੇ। ਹਾਲੇ ਟਾਈਮ ਹੈਗਾ ਆਪਣੇ ਕੋਲੇ, ਕੰਮਕਾਰ ਕੋਈ ਹੈ ਨਹੀਂ, ਅਤੇ ਕਿਉਂਕਿ ਹਾਲੇ 2 ਮਹੀਨੇ ਪਏ ਆ, 2-2.5 ਮਹੀਨੇ ਪਏ ਆ ਹਾਲੇ ਕਣਕ ਆਉਣ 'ਚ, ਤਾਂ ਉਦੋਂ ਨੂੰ ਆਪਣਾ ਟਰੈਕਟਰ ਚਲਾਉਣਾ, ਉਦੋਂ ਨੂੰ ਆਪਾਂ ਹੌਲੀ ਹੌਲੀ ਇਹਦਾ ਕੰਮ ਕਰਾ ਲਾਂਗੇ। ਜਿਵੇਂ ਜਿਵੇਂ ਪੈਸਾ ਟੋਕਰਾ ਆਪਣੇ ਕੋਲੇ ਆਈ ਜਾਂਦਾ ਉਵੇਂ ਉਵੇਂ ਲਾਈ ਚੱਲਾਂਗੇ, ਕਿਉਂਕਿ ਘਰ ਦੇ ਕੰਮਕਾਰ ਬਹੁਤ ਪਏ ਨੇ, ਸਾਰਾ ਮੇਰੇ ਇਕੱਲੇ ਸਿਰ 'ਤੇ ਹੀ ਆ। ਅਤੇ ਜਿਵੇਂ ਜਿਵੇਂ ਪੇਮੈਂਟ ਆਉਂਦੀ ਆ ਆਪਾਂ ਉਵੇਂ ਕੰਮ ਕਰਾਈ ਚੱਲਾਂਗੇ। ਇੱਧਰ ਜਗ੍ਹਾ ਪਾਉਣੀ ਆ ਹਾਲੇ, ਇਹਦੀਆਂ ਨਿਵਾਂ ਕੱਢ ਕੇ ਇਹਦੇ ਵਿੱਚ ਭਰਤ ਪਾ ਕੇ ਆਪਾਂ ਇਹਨੂੰ ਵਿਹੜੇ ਨੂੰ ਸਾਰੇ ਨੂੰ ਇੱਕ ਬਰਾਬਰ ਕਰਨਾ ਗਾ। ਅਤੇ ਬਾਕੀ ਦਾ ਚਲੋ ਠੀਕ ਹੈ ਜੀ, ਇਹ ਕੰਮ ਸੀ ਅੱਜ ਆਪਣਾ ਟਰੈਕਟਰ ਦਾ, ਜਿੰਨਾ ਕੁ ਆਪਾਂ ਤੋਂ ਹੋਇਆ ਉਨਾ ਕੁ ਆਪਾਂ ਕਰਾ ਲਿਆ ਏ, ਬਾਕੀ ਦਾ ਫੇਰ ਦੇਖਦੇ ਹਾਂ। ਹਾਂਜੀ ਲਓ ਜੀ, ਆਪਾਂ ਚੱਲੇ ਹਾਂ ਮੇਰੇ ਨਾਨਕੀ। ਮੇਰੀ ਨਾਨੀ ਦੀ ਤੁਹਾਨੂੰ ਦੱਸਿਆ ਸਿਹਤ ਖਰਾਬ ਆ ਅਤੇ ਟਾਈਮ ਹੋ ਗਿਆ 7:30 ਦਾ ਹੋਣਾ ਰਾਤ ਦਾ। ਮੰਮੀ 2 ਦਿਨ ਤੋਂ ਉੱਥੇ ਹੀ ਆ ਅਤੇ ਆਪਾਂ ਵੀ ਚੱਲੇ ਹਾਂ। ਮੈਂ ਕਿਹਾ ਵੀ ਪਤਾ ਲੈ ਆਈਏ, ਦਿਨੇ ਫਿਰ ਟਾਈਮ ਨਹੀਂ ਲੱਗਦਾ, ਇੱਧਰ ਉੱਧਰ ਕੰਮਾਂ ਕਾਰਾਂ 'ਚ ਲੰਘ ਜਾਂਦਾ ਅਤੇ ਆਪਾਂ ਹੁਣ ਚੱਲੇ ਹਾਂ। ਅਤੇ ਨਾਲ ਭਰਾ ਮੇਰਾ। ਹਾਂ ਚਲੋ ਤੁਰਦੇ ਹਾਂ, ਜਾਂਦੇ ਹਾਂ ਹੁਣ ਫਿਰ ਘੰਟੇ 2 ਘੰਟੇ 'ਚ ਮੁੜ ਆਵਾਂਗੇ 9-10 ਵਜੇ ਨੂੰ। ਲੋ ਵੀ ਨਿਕਲ ਚੱਲੇ ਹਾਂ ਪਿੰਡੋਂ ਆਪਾਂ, ਨਾਨਕੀ ਚੱਲੇ ਹਾਂ ਮੇਰੇ। 7:30 ਦਾ ਟਾਈਮ ਹੋ ਗਿਆ ਅਤੇ ਨਾਨੀ ਮੇਰੀ ਕਈ ਦਿਨਾਂ ਤੋਂ ਬਿਮਾਰ ਆ, ਮੰਮੀ ਉੱਥੇ ਹੀ ਆ। ਆਪਾਂ ਸਵੇਰੇ ਆ ਜਾਈਦਾ ਕਿਉਂਕਿ ਕੰਮਕਾਰ ਹੁੰਦੇ ਨੇ ਘਰੇ ਅਤੇ ਬਾਕੀ ਸਕੂਲ ਸਕਾਲ ਦੇ ਗੇੜੇ ਲਾਉਣੇ ਪੈਂਦੇ ਨੇ ਮੈਨੂੰ, ਅਤੇ ਤਾਂ ਕਰਕੇ ਟਾਈਮ ਨਹੀਂ ਲੱਗਦਾ। ਦਿਨੇ ਆਪਾਂ ਘਰੇ ਹੀ ਹੁੰਦੇ ਹਾਂ ਅਤੇ ਰਾਤ ਨੂੰ ਘੰਟੇ 2 ਘੰਟੇ ਜਾ ਕੇ ਪਤਾ ਲੈ ਆਈਦਾ ਨਾਨੀ ਦਾ ਮੇਰੀ ਦਾ। ਮੁੜ ਆਵਾਂਗੇ 9, 10, 10, 11 ਵਜੇ ਨੂੰ ਅਸੀਂ। ਚਲੋ ਚੱਲਦੇ ਹਾਂ ਫਿਰ ਹੁਣ। ਹਾਂਜੀ ਲਓ ਜੀ, ਆ ਗਏ ਘਰੇ, ਪਹੁੰਚ ਗਏ ਆਪਾਂ, ਨਾਨਕੇ ਜਾ ਆਏ ਹਾਂ ਅਤੇ ਪੈਣ ਲੱਗੇ ਹਾਂ, 11, 11:30 ਦਾ ਟਾਈਮ ਹੋ ਗਿਆ ਬਸ। ਅਤੇ ਨਾਨੀ ਮੇਰੀ ਢਿੱਲੀ ਹੋਈ ਆ ਅਤੇ ਮੰਮੀ ਹੋ ਸਕਦਾ ਵੀ ਹਾਲੇ ਹੋਰ ਟਾਈਮ ਉੱਥੇ ਰਹੇ, ਇਸ ਕਰਕੇ ਆਪਾਂ ਮੰਮੀ ਨੂੰ ਉੱਥੇ ਛੱਡਿਆ ਹੋਇਆ। ਨਾਨੀ ਮੇਰੀ ਮਨ ਨਹੀਂ ਲਾਉਂਦੀ ਮੇਰੀ ਮਾਂ ਬਿਨਾਂ, ਉਹਨੂੰ ਕਹਿੰਦੀ ਵੀ ਤੂੰ ਮੇਰੇ ਕੋਲ ਰਹਿ। ਅਤੇ ਆਪਾਂ ਫਿਰ ਗੇੜਾ ਲਾ ਆਈਦਾ, ਮਾਰ ਆਈਦਾ ਕੋਲੇ ਡੇਲੀ ਵਾਂਗੂ। ਅਤੇ ਹਾਲੇ ਫਿਲਹਾਲ ਠੀਕ ਆ। ਅਤੇ ਚਲੋ ਠੀਕ ਹੈ ਜੀ, ਬਹੁਤ ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਲਈ। ਮਿਲਦੇ ਹਾਂ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ। ਆਪਣੇ ਬਲੌਗ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਚਲੋ ਠੀਕ ਆ, ਆਪਣਾ ਅੱਜ ਦਾ ਬਲੌਗ ਇੱਥੇ ਤੱਕ ਸੀ। ਮਿਲਦੇ ਹਾਂ ਫਿਰ ਕਿਸੇ ਅਗਲੇ ਬਲੌਗ ਦੇ ਵਿੱਚ।